ਸਟਾਰਟ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਯੂਕਰੇਨ ਦੀ ਰਾਜਧਾਨੀ ਕੀਵ ਦੀ ਮਹਿਜ਼ 6 ਘੰਟਿਆਂ ਦੀ ਯਾਤਰਾ ਚਾਹੇ ਰੂਸ ਅਤੇ ਯੂਕਰੇਨ ਵਿੱਚ ਪਿਛਲੇ 2.5 ਸਾਲ ਤੋਂ ਚੱਲਦੀ ਆ ਰਹੀ ਬੇਹੱਦ ਤਬਾਹਕੁੰਨ ਲੜਾਈ ਨੂੰ ਬੰਦ ਕਰਵਾਉਣ ਵਿੱਚ ਸਹਾਇਤਾ ਨਾ ਕਰ ਸਕੇ, ਪਰ ਇਹ ਦੋਵਾਂ ਦੇਸ਼ਾਂ ਵਿੱਚ ਕੜੀ ਜ਼ਰੂਰ ਬਣ ਸਕਦੀ ਹੈ ਡੰਡੀ। ਵਿਦੇਸ਼ ਮੰਤਰਾਲੇ ਨੇ ਵੀ ਇਹ ਕਿਹਾ ਹੈ ਕਿ ਚਾਹੇ ਭਾਰਤ ਇਹ ਲੜਾਈ ਬੰਦ ਕਰਵਾਉਣ ਦੇ ਸਮਰੱਥ ਨਾ ਹੋਵੇ, ਪਰ ਇਹ ਦੋਵਾਂ ਦੇਸ਼ਾਂ ਵਿਚਕਾਰ ਇਸ ਹਾਲਾਤ ਵਿੱਚ ਵੀ ਆਪਸੀ ਸੁਨੇਹਿਆਂ ਦਾ ਆਦਾਨ-ਪ੍ਰਦਾਨ ਕਰਨ ਲਈ ਮਾਧਿਅਮ ਜ਼ਰੂਰ ਬਣ ਸਕਦਾ ਹੈ ਡੰਡੀ। ਭਾਰਤ ਦੇ ਦੋਵਾਂ ਦੇਸ਼ਾਂ ਨਾਲ ਚਿਰਾਂ ਤੋਂ ਚੰਗੇ ਸਬੰਧ ਬਣੇ ਰਹੇ ਹਨ ਡੰਡੀ। ਸੋਵੀਅਤ ਯੂਨੀਅਨ ਭਾਰਤ ਦੇ ਆਜ਼ਾਦ ਹੋਣ ਤੋਂ ਬਾਅਦ ਇਸ ਨਾਲ ਹਰ ਖੇਤਰ ਵਿੱਚ ਡਟ ਕੇ ਖੜ੍ਹਾ ਹੁੰਦਾ ਰਿਹਾ ਹੈ ਅਤੇ ਉਸ ਸਮੇਂ ਲੋੜਵੰਦ ਭਾਰਤ ਦੀ ਪੂਰੀ ਮਦਦ ਵੀ ਕਰਦਾ ਰਿਹਾ ਹੈ ਡੰਡੀ। ਭਾਰਤ ਦੇ ਮੁੱਢਲੇ ਢਾਂਚੇ ਨੂੰ ਉਸਾਰਨ ਵਿੱਚ ਸੋਵੀਅਤ ਯੂਨੀਅਨ ਦਾ ਹੱਥ ਸੀ ਡੰਡੀ। ਉਸ ਸਮੇਂ ਦੀ ਲੋੜ ਮੁਤਾਬਿਕ ਉਸ ਨੇ ਹੀ ਭਾਰਤ ਨੂੰ ਵੱਧ ਤੋਂ ਵੱਧ ਹਥਿਆਰਾਂ ਦੀ ਸਪਲਾਈ ਕੀਤੀ ਸੀ ਡੰਡੀ। 1991 ਵਿੱਚ ਸੋਵੀਅਤ ਯੂਨੀਅਨ ਟੁੱਟ ਗਿਆ ਡੰਡੀ। ਉਸ ਸਮੇਂ ਯੂਕਰੇਨ, ਜੋ ਪਹਿਲਾਂ ਸੋਵੀਅਤ ਯੂਨੀਅਨ ਦਾ ਹਿੱਸਾ ਸੀ, ਇੱਕ ਅਲੱਗ ਦੇਸ਼ ਬਣ ਗਿਆ ਡੰਡੀ। ਪਰ ਭਾਰਤ ਦੇ ਰੂਸ ਨਾਲ ਸਬੰਧ ਪਹਿਲਾਂ ਜਿਹੇ ਹੀ ਨਿੱਘੇ ਬਣੇ ਰਹੇ ਡੰਡੀ। ਦਰਜਨ ਭਰ ਨਵੇਂ ਬਣੇ ਦੇਸ਼ਾਂ ਨਾਲ ਵੀ ਭਾਰਤ ਦੀ ਸਾਂਝ ਭਲਾਈ ਬਣੀ ਰਹੀ। ਸਟਾਪ। ਅਜਿਹੀ ਸੂਰਤ ਵਿੱਚ ਜੇਕਰ ਰੂਸ ਅਤੇ ਯੂਕਰੇਨ ਦੀ ਜੰਗ ਛਿੜਦੀ ਹੈ ਤਾਂ ਭਾਰਤ ਦੀ ਹਾਲਤ ਦਾ ਇਸ ਦੌਰਾਨ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਡੰਡੀ। ਚਾਹੇ 2.5 ਸਾਲਾਂ ਦੀ ਇਸ ਜੰਗ ਦੌਰਾਨ ਰੂਸ ਚੀਨ ਦੇ ਹੋਰ ਵੀ ਨੇੜੇ ਹੋਇਆ ਹੈ ਡੰਡੀ।
ਅਜਿਹੀ ਉਸ ਦੀ ਵੱਡੀ ਜ਼ਰੂਰਤ ਵੀ ਕਹੀ ਜਾ ਸਕਦੀ ਹੈ। ਪਰ ਇਸੇ ਹੀ ਸਮੇਂ ਵਿੱਚ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਭਾਰਤ ਨਾਲ ਸੁਖਾਵੇਂ ਅਤੇ ਨਿੱਘੇ ਸਬੰਧ ਵੀ ਬਣਾਈ ਰੱਖੇ ਹਨ ਅਤੇ ਇਹਨਾਂ ਦਾ ਆਪਸੀ ਮਿਲਵਰਤਨ ਵੀ ਲਗਾਤਾਰ ਜਾਰੀ ਰਿਹਾ ਹੈ ਡੰਡੀ। ਦੋਵਾਂ ਦੇਸ਼ਾਂ ਦੇ ਮੁਖੀਆਂ ਦੀ ਪਿਛਲੇ ਲੰਮੇ ਸਮੇਂ ਤੋਂ ਸਾਲਾਨਾ ਮਿਲਣੀ ਹੁੰਦੀ ਰਹੀ ਹੈ ਡੰਡੀ। ਇਸ ਕੜੀ ਵਿੱਚ ਪਿਛਲੇ ਮਹੀਨੇ ਪ੍ਰਧਾਨ ਮੰਤਰੀ ਮੋਦੀ ਦੀ ਰੂਸ ਦੀ ਯਾਤਰਾ ਨੂੰ ਵੇਖਿਆ ਜਾ ਸਕਦਾ ਹੈ ਡੰਡੀ। ਪਰ ਪੈਦਾ ਹੋਏ ਹਾਲਾਤ ਵਿੱਚ ਯੂਕਰੇਨ ਅਤੇ ਅਮਰੀਕਾ ਵੱਲੋਂ ਇਸ ਸੰਬੰਧੀ ਸਖ਼ਤ ਟਿੱਪਣੀਆਂ ਕਰਨ ਦੀ ਵੀ ਸਮਝ ਆਉਂਦੀ ਹੈ ਡੰਡੀ। ਭਾਰਤ ਨੇ ਇਸ ਜੰਗ ਵਿੱਚ ਵੀ ਦੋਹਾਂ ਦੇਸ਼ਾਂ ਨਾਲ ਸਬੰਧਾਂ ਦੇ ਪੱਖ ਤੋਂ ਆਪਣਾ ਤਵਾਜ਼ਨ ਬਣਾਉਣ ਦਾ ਯਤਨ ਕੀਤਾ ਹੈ ਡੰਡੀ। ਇਸੇ ਹੀ ਭਾਵਨਾ ਨਾਲ ਪ੍ਰਧਾਨ ਮੰਤਰੀ ਮੋਦੀ ਦੀ ਯੂਕਰੇਨ ਦੀ ਸੰਖੇਪ ਯਾਤਰਾ ਨੂੰ ਵੇਖਿਆ ਜਾ ਸਕਦਾ ਹੈ ਡੰਡੀ। ਇਸ ਯਾਤਰਾ ਨੇ ਮੱਲ੍ਹਮ ਦਾ ਕੰਮ ਜ਼ਰੂਰ ਕੀਤਾ ਹੈ ਡੰਡੀ। ਰਾਸ਼ਟਰਪਤੀ ਵਲੋਦੋਮੀਰ ਜ਼ੈਲੈਂਸਕੀ ਨੇ ਇਹ ਕਿਹਾ ਹੈ ਕਿ ਭਾਰਤ ਨੇ ਉਸ ਦੇ ਦੇਸ਼ ਦੀ ਪ੍ਰਭੂਸੱਤਾ ਨੂੰ ਪ੍ਰਵਾਨ ਕੀਤਾ ਹੈ ਡੰਡੀ। ਪ੍ਰਧਾਨ ਮੰਤਰੀ ਮੋਦੀ ਨੇ ਵੀ ਅਜਿਹੀਆਂ ਭਾਵਨਾਵਾਂ ਪ੍ਰਗਟਾਈਆਂ ਹਨ। ਸਟਾਪ।